ਦੋਸਤੋ, ਕਾਤਰੋਂ ਪਿੰਡ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਇੱਕ ਸ਼ਾਰਟ ਵੀਡੀਓ ਦਿਖਾ ਰਿਹਾ। 7 ਸਾਲ ਬਾਈ ਨੇ ਮੁਰ੍ਹਾ ਨਸਲ ਤੇ ਕੰਮ ਕੀਤਾ, ਪਰ ਹੁਣ ਗਾਵਾਂ ਦਾ ਇੱਕ ਲਾਰਜ ਫਾਰਮ ਬਾਈ ਨੇ ਤਿਆਰ ਕਰ ਲਿਆ, ਕਿਉਂਕਿ ਖੁਦ ਵੈਟਰਨਰੀ ਪ੍ਰੈਕਟਿਸ ਵੀਰ ਕਰਦਾ। ਇਸ ਸਾਈਡ ਤੇ ਸ਼ੈੱਡ ਪਾ ਲਿਆ। ਨਗ ਜਿਹੜੇ ਵਿਕਾਊ ਆ ਦੋਸਤੋ, ਮੱਝਾਂ ਦੇ ਵਿੱਚੋਂ ਲਗਭਗ ਸਾਰੇ ਹੀ ਵੇਚਣੇ, ਕਿਉਂਕਿ ਇੱਕ ਵੱਡੀ ਮੱਝ ਘਰੇ ਰੋਕ ਲਈ। ਪਹਿਲੇ ਨੰਬਰ ਤੇ ਅਰਜਨ ਕੁੰਗੜ ਬੁੱਲ ਦੀ ਧੀ ਆ ਦੋਸਤੋ, ਤੇ ਇਹ ਹਫ਼ਤਾ ਕੁ ਲੈਂਦੀ ਆ ਸੂਣ ਚ। ਬੜੇ ਸੋਹਣੇ ਸਿੰਗ ਦੀ ਤੇ ਬਹੁਤ ਸੋਹਣੇ ਢਾਂਚੇ ਦੀ ਹੈ। ਇਹਦੇ ਨਾਲ ਨਵਾਬ ਬੁੱਲ ਦੀ ਧੀ ਹੈ। ਇਹ ਵੀ ਆਸ ਹੈ ਵੀ ਚੰਗਾ ਦੁੱਧ ਦੇਊਗੀ, ਕਿਉਂਕਿ ਦੋਨੇ ਝੋਟੀਆਂ 3 ਸਾਲ ਤੋਂ ਛੋਟੀ ਉਮਰ ਦੇ ਵਿੱਚ ਹੀ ਪਹਿਲਾ ਸੂਆ ਸੂਣ ਲੱਗੀਆਂ। ਇਹਦੇ ਨਾਲ ਝੋਟੀ ਦੋਸਤੋ ਦੂਜੇ ਸੂਏ ਵਾਸਤੇ ਗੱਭਣ ਹੈ। ਇਹ ਤੋਂ ਬਿਨਾ ਇੱਕ ਮੱਝ ਤੀਜੇ ਸੂਏ ਵਾਸਤੇ ਗੱਭਣ, ਇੱਕ ਝੋਟੀ 14 70 10 ਦੀ ਹੈ ਦੋਸਤੋ, ਸਾਹਮਣੇ ਦੇਖ ਸਕਦੇ ਹੋ, 2 ਸਾਲ ਉਮਰ ਹੈ ਤੇ ਇੱਕ ਕੱਟੀ 1 ਸਾਲ ਇਹਦੀ ਉਮਰ ਹੈ। ਸੀਮਨ ਡਿਟੇਲ ਸਾਰੀਆਂ ਮੱਝਾਂ ਦੀ ਸਾਰੀਆਂ ਦੀ ਮਿਲ ਜਾਣੀ ਹੈ। ਤੁਸੀਂ ਜਿਹੜਾ ਨਗ ਖਰੀਦਣਾ ਚਾਹੋ ਸੰਪਰਕ ਕਰ ਲਿਓ ਜੀ। ਸ਼ਾਰਟ ਵੀਡੀਓ ਦੇ ਵਿੱਚ ਇਹੀ ਦਿਖਾਉਣੇ ਸੀ, ਫੁੱਲ ਵੀਡੀਓ ਦੀ ਵੇਟ ਕਰਿਓ ਜੀ।